ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ Chouhan dairy farm ਤੇ। ਅੱਜ ਦੀ ਵੀਡੀਓ ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ ਤੋਂ ਹੋਣ ਜਾ ਰਹੀ ਹੈ ਵੀਰ ਮੇਰੇ। ਇੱਥੇ ਵੀਰ ਦੇ ਕੋਲ ਬਹੁਤ ਸੋਹਣੀਆਂ ਦੋ ਕੱਟੀਆਂ ਸੇਲ ਹੈ ਜੀ। ਜੋ ਵੀਰ ਪਹਿਲੀ ਵਾਰ ਆਪਣੇ YouTube channel, Facebook page ਜਾਂ ਇੰਸਟਾ ਆਈਡੀ ਤੇ ਵੀਡੀਓ ਵੇਖ ਰਿਹਾ, ਜਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਜੀ। ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਆ ਕਰੋ ਤਾਂ ਕਿ ਆਪਣੀ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਹਾਂਜੀ, ਇੱਥੇ ਵੀਰ ਦੇ ਕੋਲ ਦੋ ਕੱਟੀਆਂ ਨੇ, ਦੋਨੋਂ ਸੇਲ ਆ ਵੀਰ ਦੇ ਕੋਲ। ਉਮਰ ਹੈਗੀ ਇਹਨਾਂ ਦੀ, ਇੱਕ ਦੀ 16 ਮਹੀਨੇ ਤੇ ਦੂਸਰੀ ਦੀ ਹੈਗੀ 18 ਮਹੀਨੇ ਜੀ। ਨੰਬਰ ਵੀਰ ਦਾ ਆਪਾਂ ਸਕਰੀਨ ਦੇ ਉੱਪਰ ਦਿੱਤਾ ਹੋਇਆ ਜੀ, ਇਸ ਨੰਬਰ 'ਤੇ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ। ਵੈਸੇ ਜੋ ਵੀਰ ਦੀ ਡਿਮਾਂਡ ਹੈ ਦੋਨਾਂ ਦੀ 57,000 ਦੀ ਹੈ ਜੀ। ਥਣਾਂ ਪੱਖੋਂ, ਕੱਦ ਕਾਠ ਪੱਖੋਂ ਖੁਦ ਚੈੱਕ ਕਰ ਸਕਦੇ ਹੋ, ਚਾਰ ਥਣ ਨੇ, ਬਿਲਕੁਲ ਓਕੇ ਆ। ਤੇ ਇਸੇ ਤਰ੍ਹਾਂ ਆਪਣੀਆਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ, ਪੇਜ, ਇੰਸਟਾ ਆਈਡੀ ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਜੀ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਵੀਡੀਓ ਸਾਡੇ YouTube channel, Facebook page, Insta ID 'ਤੇ ਪਾਉਣੀ ਚਾਹੁੰਦੇ ਹੋ ਤਾਂ ਉੱਪਰ ਦਿੱਤੇ ਨੰਬਰ 'ਤੇ।